ਤਲਵੰਡੀ ਸਾਬੋ ਟਰੈਕਟਰ ਮੰਡੀ ਦੇ ਵਿੱਚ ਦਿਖਾਉਂਦੇ ਹਾਂ ਟਰੈਕਟਰ ਤੇ ਚਾਚੇ ਨਾਲ ਕਰਾਉਂਦੇ ਹਾਂ ਗੱਲਬਾਤ। ਬਹੁਤ ਦਿਨਾਂ ਬਾਅਦ। ਚਾਚਾ ਜੀ।
ਕਿਵੇਂ ਪੁੱਤ?
ਠੀਕ ਹੈ ਚਾਚਾ ਜੀ।
ਹੋਰ ਠੀਕ ਆ?
ਹਾਂ।
ਬਾਈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ ਵੀਰੇ। ਮਾੜੀ ਸਪੋਰਟ ਕਰੋ ਇਹਨੂੰ।
ਠੀਕ।
ਜਿਹੜਾ ਚੈਨਲ ਖਰਾਬ ਹੋ ਗਿਆ ਸੀ, ਦੁਬਾਰੇ ਬਣਾਇਆ। ਥੋੜੀ ਸਪੋਰਟ ਕਰੋ ਵੀ ਬਣ ਕੇ, ਰਿਕਵੈਸਟ ਬੇਨਤੀ ਹੈ ਵੀਰੇ।
ਠੀਕ।
ਸਭ ਤੋਂ ਪਹਿਲਾਂ ਆ ਗਿਆ ਮੈਸੀ। ਇਹ ਨੜਿਨਵੇਂ ਮਾਡਲ ਆ।
ਮੈਸੀ ਹੈ।
ਮੂਹਰਲੇ ਟਾਇਰ ਹੈਗੇ ਅੱਸੀ ਪਚਾਸੀ ਪੈਸੇ, ਪਿਛਲੇ ਹੈਗੇ ਬਾਈ ਪੈਂਤੀ ਚਾਲੀ ਪੈਸੇ। ਊਂ ਗੇਅਰ ਇੰਜਨ ਦਾ ਓਕੇ ਆ, ਚਲਾ ਕੇ ਤਸੱਲੀ ਕਰਕੇ ਲੈ ਜਾਓ। ਨੜਿਨਵੇਂ ਮਾਡਲ, ਇੱਕ ਲੱਖ ਪੈਂਹਠ ਹਜ਼ਾਰ ਰੁਪਿਆ ਡਿਮਾਂਡ ਆ। ਟੈਪੀ ਤੀਹ ਵਾਲਾ ਬਾਈ, ਇੱਕ ਲੱਖ ਚਾਲੀ ਹਜ਼ਾਰ ਦਾ ਟਰੈਕਟਰ ਮਿਲ ਜੂਗਾ ਇਹ।
ਟੈਫੀ ਤੀਹ ਵਾਲਾ। ਇੱਕ ਇੱਕ ਲੱਖ ਚਾਲੀ ਹਜ਼ਾਰ ਦਾ।
ਉਸ ਤੋਂ ਬਾਅਦ ਆ ਗਿਆ ਸੱਠ ਪਚਵੰਜਾ, ਦੋ ਹਜ਼ਾਰ ਵੀਹ ਮਾਡਲ ਆ, ਇੱਕੀ ਦੀ ਆਰਸੀ ਆ, ਟਾਇਰ ਜੇ ਬਿਲਕੁਲ ਤਾਜ਼ੇ ਆ, ਬਿੱਲ ਕਟਾ ਕੇ ਦੇਊਂਗਾ।
ਸੱਠ ਪਚਵੰਜਾ,
ਬਿਲਕੁਲ ਨਵਾਂ ਟਰੈਕਟਰ ਐਫ ਉੱਨੀ ਸੱਠ ਪਚਵੰਜਾ ਪਾਵਰ ਮੈਕਸ ਆ ਜੀ, ਸੱਠ ਐਚ ਪੀ ਆ, ਟੌਪ ਮਾਡਲ ਟਰੈਕਟਰ ਆ, ਫਾਈਬਰ ਦੀ ਛਤਰੀ ਲੱਗੀ ਆ ਜੀ।
ਠੀਕ। ਠੀਕ।
ਗੇਅਰ ਇੰਜਨ ਦਾ ਰੁਪਈਏ ਦਾ ਰੁਪਈਆ ਜੀ, ਬਾਹ ਕੇ ਚਲਾ ਕੇ ਤਸੱਲੀ ਕਰਕੇ ਲੈ ਜਿਓ।
ਠੀਕ।
ਛੇ ਤੋਂ ਸਵਾ ਛੇ ਤੱਕ ਲੋਨ ਹੋ ਜੂਗਾ।
ਛੇ ਤੋਂ ਸਵਾ ਛੇ ਤੱਕ ਲੋਨ ਹੋ ਜੂਗਾ।
ਛੇ ਲੱਖ ਪਚਾਨਵੇਂ ਹਜ਼ਾਰ ਡਿਮਾਂਡ ਆ, ਟਰੈਕਟਰ ਦੇ ਦਾਂਗੇ ਛੇ ਲੱਖ ਤੇ ਚਾਲੀ ਹਜ਼ਾਰ ਦਾ।
ਛੇ ਲੱਖ ਚਾਲੀ ਹਜ਼ਾਰ ਦਾ।
ਹੈਂ।
ਅੱਗੇ ਆ ਗਿਆ ਹੌਲੈਂਡ।
ਉਸ ਤੋਂ ਬਾਅਦ ਆ ਗਿਆ ਹਾਲੈਂਡ, ਦੋ ਹਜ਼ਾਰ ਬਾਰਾਂ ਮਾਡਲ ਆ, ਪਿਛਲੇ ਟਾਇਰ ਨੱਬੇ ਪਚਾਨਵੇਂ ਪੈਸੇ ਆ, ਮੂਹਰਲੇ ਅੱਸੀ ਕੁ ਪੈਸੇ ਆ। ਜੂਜੀ ਗੇਅਰ ਵਾਲਾ ਇਹ, ਜੂਜੀ ਗੇਅਰ ਇੱਥੋਂ ਹੁੰਦਾ ਪੁੱਤ, ਜੂਜੀ ਗੇਅਰ ਆ, ਸਾਈਡ ਕਲੱਚ ਆ, ਫਾਈਬਰ ਛਤਰੀ ਲੱਗੀ ਆ ਜੀ।
ਠੀਕ।
ਕੋਕਾ ਪੀਸ ਟਰੈਕਟਰ ਆ ਜੀ, ਰੁਪਈਏ ਦਾ ਰੁਪਈਆ ਗੇਅਰ ਇੰਜਨ ਦਾ।
ਠੀਕ।
ਦੋ ਹਜ਼ਾਰ ਬਾਰਾਂ ਮਾਡਲ ਆ, ਚਾਰ ਪਚਾਨਵੇਂ ਡਿਮਾਂਡ ਆ, ਟਰੈਕਟਰ ਦੇਵਾਂਗੇ ਜੀ ਚਾਰ ਲੱਖ ਤੇ ਚਾਲੀ ਹਜ਼ਾਰ ਰੁਪਈਏ ਦਾ। ਠੀਕ ਹੈ, ਹਾਂ।
ਠੀਕ ਹੈ, ਚਾਰ ਲੱਖ ਚਾਲੀ ਹਜ਼ਾਰ ਦਾ।
ਉਸ ਤੋਂ ਬਾਅਦ ਦੇ ਵਿੱਚ ਆ ਗਿਆ ਹਾਲੈਂਡ ਪੰਜਾਹ ਐਚ ਪੀ ਵਾਲਾ ਜੀ, ਟਾਇਰ ਬਿਲਕੁਲ ਤਾਜ਼ੇ ਆ, ਕੰਪੈਸਿਟੀ ਜੈਕ ਆ, ਡਬਲ ਡਿਸਟ੍ਰੀਬਿਊਟਰ ਆ, ਫਾਈਬਰ ਛਤਰੀ ਲੱਗੀ ਆ।
ਠੀਕ।
ਇਹ ਆ ਹੁੰਦਾ ਕ੍ਰਿਪਰ ਗੇਅਰ, ਉਹ ਜੂਜੀ ਹੁੰਦਾ, ਇਹ ਕ੍ਰਿਪਰ ਗੇਅਰ ਹੁੰਦਾ। ਠੀਕ ਹੈ ਜੀ। ਟਾਇਰ ਬਿਲਕੁਲ ਨਵੇਂ ਆ ਜੀ। ਗੇਅਰ ਇੰਜਨ ਦਾ ਰੁਪਈਏ ਦਾ ਰੁਪਈਆ, ਚਲਾ ਕੇ ਬਾਅਦ ਤਸੱਲੀ ਕਰਕੇ ਲੈ ਜਾਓ, ਬਿੱਲ ਕਟਾ ਕੇ ਦੇ ਦੂੰ ਤੁਹਾਨੂੰ ਟਾਇਰਾਂ ਦਾ।
ਠੀਕ।
ਡਿਮਾਂਡ ਹੈਗੀ ਜੀ ਚਾਰ ਲੱਖ ਅੱਸੀ ਹਜ਼ਾਰ ਰੁਪਈਆ, ਟਰੈਕਟਰ ਦੇ ਦਾਂਗੇ ਜੀ ਚਾਰ ਲੱਖ ਤੇ ਪੈਂਤੀ ਹਜ਼ਾਰ ਦਾ।
ਠੀਕ। ਚਾਰ ਲੱਖ ਪੈਂਤੀ ਹਜ਼ਾਰ ਦਾ।
ਇੱਕ ਮਿੰਟ ਹੋਲਡ ਕਰਾਂਗੇ। ਸਾਰਾ ਓਰੀਜਨਲ, ਕਿਤੇ ਵੀ ਮੱਖੀ ਦੇ ਨਾਲ ਦਾਗ ਨਹੀਂ। ਜੇ ਕਿਸੇ ਪਾਸੇ ਕਲਮ ਲੱਗੀ ਹੋਈ ਨਾ, ਜ਼ਿੰਮੇਵਾਰੀ ਆ ਬਾਈ। ਕਲਮ ਲੱਗੀ ਹੋਵੇ, ਚਾਬੀ ਲੱਗੀ ਹੋਵੇ, ਫੇਰ ਵੀ ਜ਼ਿੰਮੇਵਾਰੀ ਆ। ਛੇ ਤੋਂ ਸਵਾ ਛੇ ਤੱਕ ਲੋਨ ਹੋ ਜੂਗਾ, ਟਰੈਕਟਰ ਦੇ ਦਾਂਗੇ ਛੇ ਲੱਖ ਤੇ ਪੰਤਾਲੀ ਹਜ਼ਾਰ ਦਾ, ਪੰਤਾਲੀ ਹਜ਼ਾਰ ਦਾ, ਬਾਈ ਮਾਡਲ ਆ।
ਛੇ ਲੱਖ ਪੰਤਾਲੀ ਹਜ਼ਾਰ ਦਾ। ਬਾਈ ਮਾਡਲ ਆ।
ਉਸ ਤੋਂ ਬਾਅਦ ਬਾਈ ਮਾਡਲ ਇੱਕ ਹੋਰ ਆ ਗਿਆ ਸੋਨਾਲੀਕਾ ਸੱਤ ਸੌ ਪੰਜਾਹ, ਪਿਛਲੇ ਟਾਇਰ ਨਾਲ ਦੇ ਆ, ਮੂਹਰਲੇ ਮੈਂ ਨਵੇਂ ਲਵਾਤੇ ਸੀ।
ਬਾਈ ਬਾਈ ਮਾਡਲ ਸੋਨਾਲੀਕਾ।
ਇਹ ਥ੍ਰੀ ਸਪੀਡ ਆ, ਸ਼ਟਲ ਗੇਅਰ ਆ, ਠੀਕ ਹੈ, ਕੋਕਾ ਵੀ ਟਰੈਕਟਰ ਆ। ਜੇ ਟਰੈਕਟਰ ਤੇ ਕਲਮ ਲੱਗੀ ਹੋਵੇ ਤਾਂ ਚਾਬੀ ਲੱਗੀ ਹੋਵੇ ਤਾਂ ਦੇਣਦਾਰ ਆ ਬਾਈ, ਜ਼ਿੰਮੇਵਾਰੀ ਆ ਬਾਈ।
ਠੀਕ।
ਠੀਕ ਹੈ ਜੀ, ਰੁਪਈਏ ਦਾ ਰੁਪਈਆ ਟਰੈਕਟਰ ਆ, ਬਾਈ ਮਾਡਲ ਆ। ਟਰੈਕਟਰ ਤੇ ਸਾਢੇ ਪੰਜ ਲੱਖ ਰੁਪਈਏ ਦਾ ਲੋਨ ਹੋ ਜਾਊਗਾ, ਪੁਰਾਣਾ ਕੱਟਿਆ ਜਾਊ।
ਠੀਕ।
ਟਰੈਕਟਰ ਦੇਵਾਂਗੇ ਛੇ ਲੱਖ ਤੇ ਸੱਤਰ ਹਜ਼ਾਰ ਦਾ, ਯੈਸ ਜਾਂ ਨੋ। ਇੱਧਰ ਰੁਪਈਆ ਨਹੀਂ ਘਟਣਾ ਵੀਰੇ, ਇੱਧਰ ਰੁਪਈਆ ਨਹੀਂ ਘਟਣਾ।
ਛੇ ਲੱਖ ਸੱਤਰ ਹਜ਼ਾਰ। ਠੀਕ।
ਉਹ ਤੋਂ ਬਾਅਦ ਫੇਰ ਬਾਈ ਮਾਡਲ ਆ ਗਿਆ ਫਾਰਮ ਸੱਠ ਐਫ ਇਕੱਤੀ, ਫੁੱਲ ਪਚਵੰਜਾ ਐਚ ਪੀ ਵਾਲਾ, ਚਾਰੇ ਟਾਇਰ ਨਾਲ ਦੇ ਆ ਜੀ।
ਫਾਰਮ।
ਸੱਤ ਸੌ ਚਾਲੀ ਘੰਟੇ ਚੱਲਿਆ, ਫਾਈਬਰ ਛਤਰੀ ਆਪਾਂ ਨਵੀਂ ਲਵਾਤੀ ਦੀ, ਡੰਡਾ ਫੱਟੀ ਹੁੱਕ ਸਭ ਕੁਛ ਨਾਲ ਆ, ਡਬਲ ਡਿਸਟ੍ਰੀਬਿਊਟਰ ਆ, ਇਹ ਥ੍ਰੀ ਸਪੀਡ ਆ, ਝੋਟੇ ਗੇਅਰ ਵਾਲਾ, ਈ ਟਵੰਟੀ, ਵੀਹ ਸਪੀਡ ਗੇਅਰ ਆ ਜੀ ਇਹਦਾ।
ਠੀਕ। ਛੋਟੇ ਗੇਅਰ ਵਾਲਾ ਆ ਗਿਆ।
ਸੱਤ ਲੱਖ ਪੈਂਤੀ ਹਜ਼ਾਰ ਡਿਮਾਂਡ ਆ ਟਰੈਕਟਰ ਦੀ।
ਠੀਕ।
ਟਰੈਕਟਰ ਦੇਵਾਂਗੇ ਆਪਾਂ ਇੱਕੋ ਰੇਟ ਛੇ ਲੱਖ ਅੱਸੀ ਹਜ਼ਾਰ, ਯੈਸ ਜਾਂ ਨੋ।
ਠੀਕ। ਮਾਡਲ ਕਿੰਨੇ?
ਠੀਕ ਹੈ ਗੱਲ ਹੈ।
ਮਾਡਲ ਬਾਈ ਮਾਡਲ ਆ ਗਿਆ ਜੀ।
ਮਾਡਲ ਬਾਈ। ਉਹ ਤੋਂ ਬਾਅਦ ਆ ਗਿਆ ਜੀ ਅਰਜਨ, ਦੋ ਹਜ਼ਾਰ ਸੋਲਾਂ ਮਾਡਲ ਆ, ਪੰਜਾਬ ਨੰਬਰ ਆ, ਸਾਰਾ ਓਰੀਜਨਲ ਆ, ਡੰਡਾ ਫੱਟੀ ਸਭ ਕੁਝ ਨਾਲ ਆ ਵੀਰੇ।
ਅਰਜਨ ਆ ਗਿਆ।
ਠੀਕ ਆ ਬਾਈ, ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਿਓ। ਜਿੰਨੇ ਦਾ ਟਰੈਕਟਰ ਆ, ਚਾਰ ਸਵਾ ਚਾਰ ਲੱਖ ਦਾ ਲੋਨ ਹੋ ਜੂਗਾ। ਪਾਵਰ ਸਟੀਅਰਿੰਗ ਆ ਇਹ। ਚਾਰ ਲੱਖ ਸੱਠ ਹਜ਼ਾਰ ਡਿਮਾਂਡ ਆ, ਟਰੈਕਟਰ ਦੇ ਦਾਂਗੇ ਇੱਕੋ ਹੀ ਰੇਟ, ਜੈਸ ਨੋ, ਸਵਾ ਚਾਰ ਲੱਖ, ਚਾਰ ਲੱਖ ਪੱਚੀ ਹਜ਼ਾਰ ਦਾ।
ਸਵਾ ਚਾਰ ਲੱਖ ਦਾ।
ਠੀਕ ਹੈ ਗੱਲ।
ਮੈਂ ਤਾਂ ਕਰੀਜ ਕਰੂਜ ਕਰਾ ਕੇ ਲਿਆਇਆ ਇਹ ਤਾਂ।
ਉਸ ਤੋਂ ਬਾਅਦ ਆ ਗਿਆ ਬਾਈ ਜੀ ਚਾਰ ਸੌ ਪਚਾਸੀ,
ਚਾਰ ਸੌ ਪਚਾਸੀ ਆ ਗਿਆ ਅੱਗੇ ਐਕਸ਼ਰ।
ਦੋ ਹਜ਼ਾਰ ਪੰਦਰਾਂ ਮਾਡਲ ਆ, ਟਾਇਰ ਹੈਗਾ ਬਾਈ ਅੱਸੀ ਪਚਾਸੀ ਪੈਸੇ। ਟਰੈਕਟਰ ਸੋਹਣਾ ਬਾਈ, ਗੇਅਰ ਇੰਜਨ ਦਾ ਓਕੇ ਆ, ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਾਓ। ਪੰਦਰਾਂ ਮਾਡਲ ਆ, ਲੋਨ ਫਾਈਨੈਂਸ ਟਰੈਕਟਰ ਤੇ ਹੋ ਜਾਊਗਾ। ਲੋਨ ਆਏ ਤੇ ਬਾਈ ਢਾਈ ਲੱਖ, ਸਵਾ ਦੋ ਢਾਈ ਇੱਥੇ ਕੁ ਲੋਨ ਹੋ ਜਾਊਗਾ। ਠੀਕ ਆ। ਟਰੈਕਟਰ ਗੇਅਰ ਇੰਜਨ ਦਾ ਬਹੁਤ ਵਧੀਆ ਜੀ, ਸਿੰਪਲ ਸਟੀਅਰਿੰਗ ਹੈ, ਡਬਲ ਕਲੱਚ ਹੈ ਜੀ। ਤੇ ਦੋ ਲੱਖ ਪਚਾਸੀ ਹਜ਼ਾਰ ਡਿਮਾਂਡ ਹੈ, ਟਰੈਕਟਰ ਦੇਵਾਂ ਇੱਕੋ ਰੇਟ, ਜੈਸ ਨੋ, ਦੋ ਲੱਖ ਤੇ ਸੱਠ ਹਜ਼ਾਰ ਦਾ।
ਦੋ ਲੱਖ ਸੱਠ ਹਜ਼ਾਰ ਦਾ।
ਜੇ ਵੀਡੀਓ ਵਧੀਆ ਲੱਗੀ ਨਾ, ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰਿਓ, ਪੇਜ ਨੂੰ ਕਰ ਲਿਓ ਫੋਲੋ। ਸ਼ਰਮਾ ਤਲਵੰਡੀ ਸਾਬੋ ਵਾਲਾ ਹੈ,
ਸ਼ਰਮਾ ਤਲਵੰਡੀ, ਹਾਂ।
ਸ਼ਰਮਾ ਤਲਵੰਡੀ ਸਾਬੋ ਵਾਲਾ। ਠੀਕ ਹੈ ਜੀ। ਮੇਰਾ WhatsApp number ਅਠਾਸੀ ਸੱਤ ਸੌ ਉਨੱਤੀ ਪੰਤਾਲੀ ਇੱਕ ਪੰਤਾਲੀ, ਕਾਲਿੰਗ ਨੰਬਰ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਇੱਕ ਪੰਤਾਲੀ। ਠੀਕ ਹੈ ਬਾਈ ਜੀ, ਤੇ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰਿਓ, ਪੇਜ ਨੂੰ ਕਰ ਲਿਓ ਫੋਲੋ।
ਠੀਕ।
ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।